ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਅੱਜ ਖੜੇ ਆ ਟਰੈਕਟਰ ਮੰਡੀ ਤਲਵੰਡੀ ਸਾਬੋ। ਤੁਹਾਨੂੰ ਗੱਲ ਦੱਸ ਦਈਏ ਸ਼ੁਰੂ ਚ ਭਰਾਵੋ, ਜੇ ਕਿਸੇ ਭਰਾ ਨੇ ਕੋਈ ਟਰੈਕਟਰ ਕਿਰਾਏ ਤੇ ਲੈਣਾ ਹੋਵੇ, 35 HP ਤੋਂ ਲੈ ਕੇ 65 HP ਤੱਕ ਆਪਣੇ ਕੋਲ ਸਾਰੇ ਟਰੈਕਟਰ ਆ। ਜੇ ਮੁੱਲ ਤਾਂ ਵੇਚਦੇ ਵੇਚਦੇ, ਜੇ ਕਿਸੇ ਭਰਾ ਨੇ ਕੋਈ ਵਾਹਣ ਵਾਹੁਣ ਵਾਸਤੇ ਜਾਂ ਕੋਈ ਸੁਪਰ ਸੀਡਰ ਵਾਸਤੇ, ਕੋਈ ਬੇਲਰ ਵਾਸਤੇ ਟਰੈਕਟਰ ਲੈਣਾ ਹੋਵੇ ਤਾਂ ਆਪਣਾ ਸੰਪਰਕ ਕਰ ਲਿਓ। ਆਪਣਾ ਨੰਬਰ ਹੈਗਾ 9465362000। ਜੇ ਕਿ ਟਰੈਕਟਰ ਤੇ ਲੋਨ ਕਰਾਉਣਾ ਹੋਵੇ ਤਾਂ ਵੀ ਸੰਪਰਕ ਕਰ ਲਿਓ 9465362000 ਤੇ ਜੀ। ਅੱਜ ਆਪਾਂ ਖੜੇ ਆ 1 ਨੰਬਰ ਮੰਡੀ ਤੇ, ਮੌੜ ਰੋਡ ਤੇ ਜਿਹੜੀ 1 ਨੰਬਰ ਮੰਡੀ ਆ ਤਲਵੰਡੀ ਸਾਬੋ ਮੰਡੀ ਤੇ। 1 ਨੰਬਰ ਮੰਡੀ ਤੇ ਤਲਵੰਡੀ ਸਾਬੋ ਆਪਾਂ ਬਾਈ ਰਣਜੀਤ ਦੀ ਮੰਡੀ 'ਚ ਖੜੇ ਆ। ਰਣਜੀਤ ਆ ਸੰਦੋਹੇ ਵਾਲਾ, ਮਿਲਾਉਣਾ ਤੁਹਾਨੂੰ ਉਹਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਜਥੇਦਾਰ ਜੀ, ਕੀ ਹਾਲ ਹੈ?
ਵਾਹਿਗੁਰੂ ਜੀ ਕੀ ਫਤਿਹ। ਵਧੀਆ ਜੀ, ਤੁਸੀਂ ਹਾਂਜੀ।
ਠੀਕ ਠਾਕ ਹੋ? ਕਾਇਮ ਹੈ ਸਿਹਤਾਂ, ਘਰ ਪਰਿਵਾਰ ਠੀਕ ਹੈ?
ਜਮਾਂ ਚੜ੍ਹਦੀ ਕਲਾ ਜੀ।
ਕਿਵੇਂ ਰਹੀ ਮੰਡੀ ਅੱਜ ਦੀ?
ਮੰਡੀ ਵਧੀਆ ਜੀ, ਸੌਦੇ ਦੋ ਤਿੰਨ ਹੋ ਗਏ ਜੀ।
ਚਲੋ, ਬਹੁਤ ਬਹੁਤ ਵਧਾਈਆਂ ਤੁਹਾਨੂੰ। ਬਾਈ, ਕਿਹੜੇ ਕਿਹੜੇ ਟਰੈਕਟਰ ਤੇ ਦਿਖਾਈ ਹੁਣ ਤੇਰੇ ਕੋਲੇ, ਸ਼ੁਰੂ ਕਰਾ।
ਆਪਣੇ ਕੋਲੇ ਪਹਿਲਾਂ ਤਾਂ ਜੌਂਡੀਅਰ ਤੇ ਆਇਆ 53 ਵਾ।
ਠੀਕ ਹੈ, ਕਿਹੜਾ ਮਾਡਲ ਹੈ ਬਾਈ ਜੀ ਇਹ?
5310 ਹੈ ਜੀ। ਇਹ ਰੇਡੀਅਲ ਟਾਇਰ ਹੈ ਜੀ, ਮਾਡਲ ਹੈਗਾ ਇਹ 18।
2018 ਮਾਡਲ ਹੈ ਤੇ ਰੇਟ ਬਾਈ ਜੀ ਇਹਦਾ?
6,85,000 ਰੁਪਏ ਜੀ।
6 ਲੱਖ ਰੁਪਏ।
ਮੂਹਰਲੇ ਟਾਇਰ ਵੀ ਰੇਡੀਅਲ ਆ, ਸਾਰੇ ਵੱਡੇ ਪਾਏ ਹੋਏ ਆ।
ਅੱਛਾ।
ਤੇ ਮਿਊਜ਼ਿਕ ਸਿਸਟਮ ਵੀ ਪੂਰਾ ਵਧੀਆ, 40-45 ਹਜ਼ਾਰ ਰੁਪਏ ਵਾਲਾ ਸਿਸਟਮ ਹੈਗਾ।
ਠੀਕ ਹੈ, ਠੀਕ ਹੈ।
ਤਿੰਨ ਬੇਸਾਂ ਵਾਲਾ, ਬਾਕੀ 20-21 ਸਪੀਕਰ ਆ, ਪਤਾ ਨਹੀਂ ਕਿਵੇਂ ਜੇ ਕਹਿੰਦੇ ਸੀ ਉਹ।
ਚਲੋ ਠੀਕ ਹੈ ਬਾਈ।
ਬਾਕੀ
ਆਹ ਦੇਖੋ, ਰੇਡੀਅਲ ਟਾਇਰ ਪਏ ਹੋਏ ਆ, ਪੂਰਾ ਚੰਗਾ ਟਰੈਕਟਰ ਆ, 9.25 ਦੇ, ਹਨਾ?
ਹਾਂਜੀ, ਵਧੀਆ ਸ਼ੌਂਕ ਨਾਲ ਰੱਖਿਆ ਪਿਆ ਬੰਦਿਆਂ ਦਾ, ਇਹੋ ਜਿਹੀ ਗੱਲ ਨਹੀਂ ਸੀ।
ਤੇ ਨੰਬਰ ਦੀ ਗੱਲ ਕਰੀਏ ਬਾਈ ਜੀ, ਨੰਬਰ?
ਬਠਿੰਡਾ।
ਬਠਿੰਡੇ ਦਾ ਨੰਬਰ ਹੈ, ਟਰੈਕਟਰ ਪੂਰਾ ਚੰਗਾ, ਫਸਟ ਪਾਰਟੀ ਦਾ ਬਾਈ ਇਹ?
ਫਸਟ ਪਾਰਟੀ।
ਜਹਾਜੀ ਟਾਇਰ ਪਾਏ ਹੋਏ ਹੈ।
ਹਾਂਜੀ।
685 ਇਹਦੀ ਡਿਮਾਂਡ ਹੈ। ਤੇ ਬਾਈ ਇਹਦਾ ਸੌਦਾ ਕਿੱਥੇ ਜੇ ਰਣਜੀਤ?
6,85,000 ਰੁਪਏ ਕਹਿੰਦੇ ਆ ਜੀ, ਬਸ 6.5 ਲੱਖ ਰੁਪਏ ਦੇ, 35,000 ਰੁਪਏ ਛੱਡ ਦੇ।
35,000 ਰੁਪਏ, ਕਿਉਂਕਿ ਆ ਦੇਖੋ ਬਾਈ, ਡੈਕ ਡੁੱਕ ਵੀ ਪੂਰਾ ਚੰਗਾ ਤੇ ਪੂਰਾ ਘੈਂਟ ਲੱਗਿਆ ਹੋਇਆ ਹੈਗਾ। ਬਾਈ ਰਣਜੀਤ ਕਹਿੰਦਾ ਪੂਰਾ ਸ਼ੌਂਕ ਨਾਲ ਟਰੈਕਟਰ ਰੱਖਿਆ ਹੋਇਆ ਸੀ ਬੰਦੇ ਨੇ। ਤੁਹਾਨੂੰ ਵੀ ਚੰਗਾ ਲੱਗੇ ਤਾਂ ਬਾਈ ਨਾਲ ਗੱਲ ਕਰ ਲਿਓ। ਰਣਜੀਤ ਬਾਈ, ਸ਼ੁਰੂ ਚ ਤੇਰਾ ਫੋਨ ਨੰਬਰ ਬੋਲ ਦੇ ਭਰਾ।
97796 18553।
97796 18553।
18553।
ਤੇ ਇਹ ਟਰੈਕਟਰ ਕਿੱਥੇ ਹੁੰਦੇ ਹੈਗੇ ਆਪਣੇ?
ਆਪਣੇ ਕੋਲ ਤਲਵੰਡੀ ਹੁੰਦੇ ਆ ਬਾਈ, ਫੋਨ ਕਰਕੇ ਆ ਜਾਣ ਤੇ ਇੱਧਰ ਟਰੈਕਟਰ ਦਿਖਾ ਦੇ।
ਬਠਿੰਡੇ ਜ਼ਿਲ੍ਹੇ ਤਲਵੰਡੀ ਸਾਬੋ।
ਹਾਂਜੀ, ਤਲਵੰਡੀ ਸਾਬੋ।
ਠੀਕ ਹੈ ਬਾਈ ਜੀ। ਅੱਗੇ ਟਰੈਕਟਰ ਆਪਣੇ ਕੋਲੇ ਆ ਜਾਂਦਾ ਬਾਈ ਜੀ ਸੋਨਾਲੀਕਾ।
ਸੋਨਾਲੀਕਾ ਜੀ।
ਸੋਨਾਲੀਕਾ 750, ਇਹ ਮਾਡਲ ਕਿਹੜਾ ਵੀਰੇ?
ਇਹ 14 ਮਾਡਲ ਆ ਜੀ।
ਅੱਛਾ, ਟਰੈਕਟਰ ਇਹ ਵੀ ਫੁੱਲ ਨਵਾਂ ਹਨਾ?
ਫੁੱਲ ਨਵਾਂ ਜੀ।
ਬਾਡੀ ਲਾਈਨ ਦਾ ਦੇਖੋ, ਸੋਹਣਾ ਟਰੈਕਟਰ ਹੈ ਪੂਰਾ ਮਿੱਤਰੋ। ਕਿਸੇ ਵੀ ਭਰਾ ਨੂੰ ਚਾਹੀਦਾ ਹੋਵੇ ਤਾਂ ਬਾਈ ਨਾਲ ਸੰਪਰਕ ਕਰ ਲਿਓ ਜੀ। ਅੱਗੇ ਬਾਈ ਇਹਦਾ ਰੰਗ ਪੇਂਟ ਦਾ ਬਾਈ ਸਾਰਾ ਓਰੀਜਨਲ ਹੈ?
ਸਾਰਾ ਓਰੀਜਨਲ ਆ ਬਾਈ।
ਅਗਲੇ ਟਾਇਰ ਅੱਧੇ ਕੁ ਨੇ ਬਾਈ?
ਨਾਲ ਦੇ ਟਾਇਰ ਅੱਧੇ।
2014 ਦੇ ਮਾਰਕਿਆਂ ਦੇ ਨਾਲ ਦੇ।
ਹਾਂ ਜੀ।
ਠੀਕ ਹੈ, ਪਿਛਲੇ ਟਾਇਰ 90 ਪੈਸੇ BKT company ਦੇ।
90 ਵੀ ਮੰਨ ਕੇ 95 ਪੈਸੇ ਮੰਨ ਮਾਰੇ, ਇੱਕ ਘਸੇ ਆ, ਬਸ ਨਵੇਂ ਵਰਗੀ ਆ।
ਹਾਂ, BKT
ਹੈ ਵੀ ਕਮਾਂਡਰ ਆ, ਪੂਰੇ ਮਹਿੰਗੇ ਟਾਇਰ ਆ ਜੀ।
BKT commander.
ਹਾਂ ਜੀ।
ਠੀਕ ਹੈ ਬਾਈ, ਇਹ ਫੁੱਲ ਸਭ ਤੋਂ ਮਹਿੰਗਾ ਟਾਇਰ ਹੈ ਨਾ?
ਸਭ ਤੋਂ ਮਹਿੰਗਾ ਟਾਇਰ ਆ, ਡੰਡਾ ਫੱਟੀਆਂ ਬਾਕੀ ਸਾਰਾ।
PB 13 Sangrur number ਹੈ।
ਸੰਗਰੂਰ ਨੰਬਰ ਹੈ ਜੀ।
ਤੇ ਰਣਜੀਤ ਬਾਈ, 2014 ਮਾਡਲ ਹੈ, ਸੰਗਰੂਰ ਨੰਬਰ ਹੈ, ਇਹਦੇ ਤਾਂ ਟਰੈਕਟਰ ਤੇ ਲੋਨ ਵੀ ਹੋ ਜੂ ਹਨਾ ਇਹਦੇ ਵੀ?
ਲੋਨ ਹੋ ਜੂਗਾ, ਵੀ ਮੰਨ ਕੇ ਲੋਨ ਥੋੜਾ ਹੋਊਗਾ, ਬਾਹਲਾ ਨਹੀਂ ਹੋਣਾ।
ਇਹ ਤੇ 2.75 ਲੱਖ ਰੁਪਏ ਦਾ ਲੋਨ ਹੋ ਜੂ ਬਾਈ?
ਹਾਂ ਜੀ, ਇੰਨਾ ਕੁ।
ਇਹਦਾ ਮੁੱਲ ਕੀ ਹੈ ਬਾਈ ਟਰੈਕਟਰ ਦਾ?
3,95,000 ਰੁਪਏ ਜੀ।
3 ਲੱਖ ਤੇ 95,000, ਤੇ ਦੇਣਾ ਕਿੰਨੇ ਦਾ ਬਾਈ ਜੀ ਇਹ?
ਬਸ 30,000 ਰੁਪਏ ਛੋਟ ਕਰ ਦਿਆਂਗੇ।
ਠੀਕ ਹੈ ਬਾਈ, 3,65,000 ਦਾ ਟਰੈਕਟਰ ਬਾਈ ਕਹਿੰਦਾ ਦੇ ਚੰਗਾ ਟਰੈਕਟਰ ਹੈ, ਨਵੇਂ ਟਾਇਰਾਂ 'ਚ ਹਨਾ?
65-70,000 ਰੁਪਏ ਟਰੈਕਟਰ। ਹਾਂ ਜੀ।
ਤੇ ਇਹ ਬਾਈ ਹੈ ਡਬਲ ਕਲੱਚ ਹੈ ਨਾ, 2 speed?
Double clutch, reverse PTO, ਤੇਲ ਬ੍ਰੇਕਾਂ, ਫੁੱਲ ਟੌਪ ਮਾਡਲ ਆ।
ਫੁੱਲ ਟੌਪ ਮਾਡਲ ਹੀ ਆ ਜਾਂਦਾ ਟਰੈਕਟਰ ਆ।
ਹਾਂਜੀ।
ਰਣਜੀਤ ਬਾਈ, ਇੱਕ ਗੱਲ ਸਾਨੂੰ ਹੋਰ ਦੱਸ ਦੇ ਵੀ ਇਹਨਾਂ ਟਰੈਕਟਰ ਜਿਹੜੇ ਜਿਹੜੇ ਆਪਾਂ ਤੇਰੇ ਟਰੈਕਟਰ ਦਿਖਾਈ ਜਾਂਦੇ ਆ, ਇਹਨਾਂ ਦੇ ਵਿੱਚ ਸਾਰਿਆਂ 'ਚ ਪੁਰਾਣਾ ਟਰੈਕਟਰ ਕੱਟਿਆ ਜਾਊ ਬਾਈ?
ਹਾਂਜੀ। ਕੱਟਿਆ ਜਾਊ ਇਹ ਪਰ।
ਤੇ ਲੋਨ ਸਾਰੇ ਟਰੈਕਟਰਾਂ ਤੇ ਹੋ ਜਾਊਗਾ?
ਹਾਂ ਜੀ, ਸਾਰਿਆਂ ਦੇ।
ਜੇ ਕਿਸੇ ਨੇ ਆਸਾਨ ਕਿਸ਼ਤਾਂ ਤੇ ਲੈਣਾ ਹੋਵੇ ਲੋਨ ਕਰਾ ਕੇ?
ਹਾਂ, ਕਰਾ ਕੇ ਦੇ ਰਹੇ ਆਪਾਂ।
ਤਾਂ ਵੀ ਹੋ ਜਾਊਗਾ।
ਹਾਂ ਜੀ।
ਅੱਗੇ ਬਾਈ ਕੋਲੇ ਇੱਕ ਸੋਨਾਲੀਕਾ ਹੋਰ ਖੜਾ। ਬਾਈ ਜੀ, ਇਹ ਕਿਹੜਾ ਮਾਡਲ ਹੈ ਜੀ?
ਇਹ 2017 ਮਾਡਲ ਹੈ ਜੀ।
2017 ਮਾਡਲ ਟਰੈਕਟਰ ਆ, ਬਾਡੀ ਲਾਈਨ ਦਾ ਵੀ ਪੂਰਾ
ਰੇਟ 4,65,000 ਰੁਪਿਆ।
ਟਾਇਰ ਇਹਦੇ ਵੀ ਪੂਰੇ ਚੌਕੜਾ।
ਚੌਕੜਾ ਨਵਾਂ ਜੀ ਇਹਦਾ। ਮੂਹਰਲੇ ਟਾਇਰ 65-70 ਪੈਸੇ ਆ, ਮਗਰਲੇ ਨਵੇਂ ਆ MRF ਦੇ ਜੀ।
ਨੰਬਰ ਇਹ ਵੀ ਪੰਜਾਬ।
ਨੰਬਰ ਇਹ ਵੀ ਪੰਜਾਬ ਆ।
ਡੈਕ ਡੁੱਕ ਇਹਦੇ ਵੀ ਪੂਰਾ ਸੋਹਣਾ ਲੱਗਿਆ ਹੋਇਆ ਹੈ।
ਬਸ ਬਾਈ, ਜਿਵੇਂ ਆ ਜਾਂਦਾ ਆਪਾਂ ਲਾਹੁੰਦੇ ਨਹੀਂ।
ਠੀਕ ਹੈ ਜੀ।
ਹਾਂ, ਜਿਹੜਾ ਸਮਾਨ ਡਬਲ ਡਿਸਟ੍ਰੀਬਿਊਟਰ ਲੱਗਿਆ ਟਰੈਕਟਰ ਦੇ।
ਹਾਂ, ਪੂਰਾ ਚੰਗਾ।
ਹੁੱਕ ਲੈਂਕਾਂ ਦਾ ਸਾਰਾ ਓਰੀਜਨਲ, ਐਂਬਰ ਉਂਬਰਾਂ ਦਾ ਜਮਾ ਸਾਰਾ ਓਰੀਜਨਲ ਟਰੈਕਟਰ।
ਮਗਰਾੜ ਮਰੂੜ ਪੂਰੇ ਸੋਹਣੇ ਪਏ, ਸਾਰਾ ਓਰੀਜਨਲ ਪੇਂਟ ਦਾ ਜੀ।
ਹਾਂ ਜੀ, ਸਾਰਾ ਫਸਟ ਕੁਆਲਿਟੀ ਦਾ ਆਪਾਂ ਘਰੋਂ ਲੈ ਕੇ ਆਏ ਜ਼ਿਮੀਂਦਾਰ ਦੇ ਟਰੈਕਟਰ ਜੀ।
ਅੱਛਾ, HDM ਵਾਲਾ ਆ ਜਾਂਦਾ, ਹੈਵੀ ਡਿਊਟੀ
ਹਾਂ ਜੀ, ਹੈਵੀ ਡਿਊਟੀ ਵਾਲਾ ਗੇਅਰ ਹੈ ਜੀ।
ਪੂਰਾ ਸੋਹਣਾ ਟਰੈਕਟਰ ਹੈ।
ਹਾਂਜੀ।
ਡੈਕ ਡੁੱਕ ਵੀ ਪੂਰਾ ਵਧੀਆ ਲੱਗਿਆ ਹੋਇਆ ਟਰੈਕਟਰ ਤੇ।
ਹਾਂ ਜੀ, ਵਧੀਆ ਲੱਗਿਆ ਹੋਇਆ ਜੀ।
ਕੱਪੜਾ ਕੁਪੜਾ ਪੂਰਾ ਨਵਾਂ ਹਨਾ?
ਹਾਂਜੀ।
ਪੂਰਾ ਸੋਹਣਾ ਟਰੈਕਟਰ ਆ ਵੀਰੇ, ਚੰਗੀ ਤਰ੍ਹਾਂ ਚੈੱਕ ਕਰ ਲਓ।
ਬੰਦਾ ਹੁਣ ਤਾਂ ਵਾਹ ਕੇ ਵੀ ਲਿਜਾ ਸਕਦਾ ਆਪਣੇ ਕੋਲੇ ਕੋਈ।
ਅੱਛਾ, ਵਾਹ ਕੇ ਵੀ ਚੈੱਕ ਕਰਕੇ ਲਿਜਾ ਸਕਦਾ ਹੈ। ਪਿਛਲੇ ਟਾਇਰ 90-95 ਪੈਸੇ MRF ਦੇ ਪਾਏ ਹੋਏ ਆ ਤੇ
ਮੂਹਰਲੇ ਟਾਇਰ ਇਹਦੇ ਵੀ ਨਾਲ ਦੇ ਆ, ਪਾਉਣ ਨੂੰ ਆਪਾਂ ਨਵੇਂ ਪਾਉਣ ਦੇ, ਪਰ ਆਏਂ ਆ ਵੀ ਅਗਲੇ ਨੂੰ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਚੱਲਿਆ ਟਰੈਕਟਰ।
ਹਾਂ, ਬਾਡੀ ਲਾਈਨ ਦਾ ਵੀ ਟਰੈਕਟਰ ਸੋਹਣਾ। ਹਾਂ। ਜੇ ਆਪਾਂ ਨੰਬਰ ਦੀ ਗੱਲ ਕਰੀਏ, ਨੰਬਰ ਹੈ ਕਿੱਥੋਂ ਦਾ ਜੀ ਇਹਦਾ?
ਨੰਬਰ ਮਾਨਸਾ ਦਾ ਜੀ, PB 31।
PB 31 Sidhu Moosewala.
ਹਾਂ ਜੀ।
5241। ਕਈ ਵਾਰੀ ਨੰਬਰ ਮਿਲਦਾ ਜੁਲਦਾ ਹੀ ਲੈਣਾ ਹੁੰਦਾ ਬਾਈ ਨੇ, ਤਾਂ ਨੰਬਰ ਵੀ ਤੁਸੀਂ ਚੈੱਕ ਕਰ ਲਿਓ। ਟਰੈਕਟਰ ਪੂਰਾ ਚੰਗਾ ਹੈ। ਇਹਦਾ ਮੁੱਲ ਕੀ ਰੱਖਿਆ ਬਾਈ?
4,65,000 ਰੁਪਏ ਜੀ।
4,65,000 ਰੁਪਇਆ। ਤੇ ਇਹਦਾ ਸੌਦਾ ਕਿੱਥੇ ਹੋਊਗਾ?
ਬਸ 40,000 ਰੁਪਏ ਦਾ ਦੇ ਦੇ, 4,40,000 ਦਾ ਜੀ।
4 ਲੱਖ ਤੇ 40,000।
ਹਾਂ, ਮਾੜਾ ਮੋਟਾ ਹੋਰ ਵੀ ਮਾਣ ਤਾਣ ਕਰ ਦਿਆਂਗੇ।
ਠੀਕ ਹੈ ਬਾਈ।
ਹਾਂਜੀ।
ਤੇ ਛੋੜ ਕਿੰਨੀ ਕਰ ਦੇਂਗਾ ਰਣਜੀਤ ਬਾਈ ਟਰੈਕਟਰਾਂ ਦੇ ਸੌਦੇ ਤੋਂ ਬਾਅਦ?
ਛੋੜ 2000 ਰੁਪਏ ਛੋੜ ਕਰ ਦਿਆਂਗੇ ਜੀ।
ਵੈਰੀ ਗੁੱਡ, 2100 ਹੀ ਕਰ ਦੀਂ।
2100 ਕਰ ਇੱਕ ਸੈਕਿੰਡ ਸਕੀਮ ਚ ਆ ਜੂਗਾ।
ਦਿਆਂਗੇ। ਸਕੀਮ ਚ ਆ ਇਹ ਸਾਨੂੰ ਗੱਲ ਦੱਸ, ਜੇ ਕੋਈ ਕਿਸੇ ਵੀ ਭਰਾ ਨੇ ਟਰੈਕਟਰ ਤੇਰੇ ਕੋਲੇ ਫੋਟੋਆਂ ਮੰਗਾਉਂਦਾ ਤਾਂ ਫੋਟੋਆਂ ਭੇਜ ਦੇਗਾ?
ਫੋਟੋਆਂ ਭੇਜ ਦੇਂਗੇ।
ਫੋਨ ਨੰਬਰ ਬੋਲ ਦੇ।
97796 18553।
97796 18553।
18553।
ਜੇ ਕੋਈ ਹਰਿਆਣਾ ਜਾਂ ਰਾਜਸਥਾਨ ਚੋਂ ਭਰਾ ਆ ਜਾਂਦਾ, ਕਹਿੰਦਾ ਵੀ ਸਾਨੂੰ ਉੱਥੇ ਲੋਨ ਕਰਾ ਕੇ ਦੇ, ਉੱਥੇ ਕਰਾ ਦੋਗੇ?
ਹਾਂ ਜੀ, ਕਰਵਾ ਦੇਂਗੇ।
ਕਰਵਾ ਦਿਆਂਗੇ।
ਬੰਦੇ ਦਾ ਸਿਬਲ ਸਕੋਰ ਸਹੀ ਹੋਣਾ ਚਾਹੀਦਾ, ਬੰਦੇ ਦੇ ਨਾਂ ਜ਼ਮੀਨ ਹੋਵੇ, ਆਪਾਂ ਕਰਵਾ ਦੇਂਗੇ।
ਠੀਕ ਹੈ ਬਾਈ ਜੀ। ਅਖੀਰ ਤੇ ਫੋਨ ਨੰਬਰ ਦੁਬਾਰਾ ਫੇਰ ਬੋਲ ਦੇ ਇੱਕ ਵਾਰੀ।
97796 18553 ਜੀ।
97796 18553। ਬਾਈ ਦਾ ਨਾਂ ਹੈ ਰਣਜੀਤ ਸਿੰਘ।
ਹਾਂ ਜੀ।
ਸਿੱਧੂ, ਪਿੰਡ ਸੰਦੋਹਾ।
ਹਾਂ ਜੀ।
ਵੀਡੀਓ ਚੰਗੀ ਲੱਗੀ ਤਾਂ ਵੀਰੇ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਕਿਸੇ ਵੀ ਭਰਾ ਨੇ ਕੋਈ ਟਰੈਕਟਰ ਖਰੀਦਣਾ ਤਾਂ ਬਾਈ ਨੂੰ ਜਲਦੀ ਜਲਦੀ ਵੀਡੀਓ 'ਚ ਤੁਸੀਂ ਫੋਨ ਲਾ ਲਿਓ। ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਆਉਂਦੇ ਰਹੀਏ ਅਸੀਂ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।